ਦੋਸਤੋ, ਅਸੀਂ ਪਹੁੰਚੇ ਹਾਂ ਪਿੰਡ ਖਿੱਲਣ ਹੈਗਾ। ਇਹ ਬਜ਼ੁਰਗ ਮਾਤਾ ਹੈ, ਇਕੱਲੀ ਰਹਿੰਦੀ ਹੈ। ਬੀਤੀ ਰਾਤ ਜੋ ਕਮਰਾ ਸੀ ਉਹਦੀ ਛੱਤ ਡਿੱਗ ਪਈ ਤੇ ਮਾਤਾ ਦੇ ਕਰਮ ਚੰਗੇ ਸੀ, ਉਸ ਟਾਈਮ ਵਾਸਤੇ ਬਾਹਰ ਹੋਣੀ ਜਾਂ ਤਾਂ ਬਾਕੀ ਗੱਲ ਕਰਾਂਗੇ। ਇਹ ਤੁਸੀਂ ਵੇਖ ਰਹੇ ਹੋ ਕਿ ਇਸ ਤਰ੍ਹਾਂ ਦੀ ਛੱਤ ਸੀ ਜੋ ਇਹ ਬਾਲਿਆਂ ਤੇ ਸੀ, ਕੜੀਆਂ ਤੇ ਹੈ। ਇਸ ਤਰ੍ਹਾਂ ਦੀ ਛੱਤ ਸੀ, ਬੀਤੀ ਰਾਤ ਛੱਤ ਡਿੱਗ ਪਈ ਤੇ ਮਾਤਾ ਬਾਲ-ਬਾਲ ਬਚੀ ਆ। ਇਹ ਦੇਖੋ, ਇਸ ਤਰ੍ਹਾਂ ਛੱਤ ਹੈ। ਮਾਤਾ ਜੀ ਇਕੱਲੇ ਰਹਿੰਦੇ ਨੇ। ਕਹਿੰਦੇ ਆ ਵੀ ਘਰਾਂ ਵਿੱਚ ਕੋਈ ਜਿਸ ਤਰ੍ਹਾਂ ਕੋਈ ਥੋੜਾ ਬਹੁਤਾ ਕੰਮ ਹੋ ਗਿਆ, ਗਹਾਰੇ ਲਾਤੇ ਜਾਂ ਹੋਰ ਇਸ ਤਰ੍ਹਾਂ ਦਾ ਕੰਮ ਕਰਕੇ ਟਾਈਮ ਪਾਸ ਕਰਦੇ ਆ। ਤੇ ਬੀਤੀ ਰਾਤ ਇਹ ਛੱਤ ਦੇਖਦੇ ਹੋ ਤੁਸੀਂ ਡਿੱਗ ਪਈ। ਮਾ- ਮਾਤਾ ਜੀ, ਕਦੋਂ ਡਿੱਗੀ ਹੈ ਛੱਤ?
ਰਾਤ ਹੁਣੇ ਚੱਕ ਕੇ ਹਟਿਆ ਸਾਰਾ ਸਮਾਨ।
ਹੂੰ।
ਰਾਤ ਡਿੱਗ ਪਈ ਬਾਹਰ ਆ ਬ- ਆ ਸਾ- ਆ, ਢਾਈ ਤਿੰਨ ਦਾ ਟਾਈਮ ਸੀਗਾ।
ਹੂੰ।
ਮੈਂ ਟਾਈਮ ਵੀ ਦੇਖਾ ਆਇਆ ਕੁੜੀ ਨੂੰ।
ਹੂੰ। ਕਦੋਂ ਕਿੱਥੇ ਪਈ ਸੀ ਤੂੰ ਉਦੋਂ?
ਉਦੋਂ ਮੈਂ ਇੱਥੇ ਪੈਂਦੀ ਹੁੰਨੀ ਅੰਦਰ।
ਹੂੰ।
ਠੰਡ ਤੋਂ ਡਰਦੀ।
ਹੂੰ।
ਫਿਰ ਮੈਂ ਮੰਜਾ ਕੱਢ ਕੇ ਜਦੋਂ ਕਣੀਆਂ ਹਟ ਗਈਆਂ, ਮੈਂ ਬਾਹਰ ਡਾਹ ਲਿਆ।
ਹੂੰ।
ਬਸ ਮੰਜਾ ਹੀ ਬਾਹਰ ਡਾਹੁਣ ਲੱਗੀ ਆ ਉਹਦੀ।
ਹੂੰ।
ਉਹ ਹੋ ਗਿਆ ਪੱਤਾ, ਹੋਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜਾਂ ਪਿੰਡ 'ਚ ਕੰਮ ਕਰਾਇਆ ਉਹਨੇ ਆ ਜਾ ਕੇ ਰੋਟੀਆਂ ਖਾਇਆ ਉਹਨੇ ਆ ਕੇ, ਹੋਰ ਆਪਣਾ ਇੱਥੇ ਕੁਛ ਨਹੀਂ ਹੈਗਾ।
ਤੇ ਮਾਤਾ, ਕਿੰਨੀ ਉਮਰ ਹੋ ਗਈ ਤੇਰੀ?
ਮੇਰੀ ਅੱਸੀ ਨੱਬੇ ਸਾਲ ਦੀ।
ਅੱਛਾ, ਤੇ ਅੱਛਾ, ਫਿਰ ਇੰਨੀ ਉਮਰ 'ਚ ਕੀ ਕੰਮ ਕਰਨ ਜਾਂਦੀ ਹੈ ਫਿਰ ਤੂੰ ਪਿੰਡ 'ਚ?
ਮੈਂ ਯਾਰ ਹੁੰਦਾ ਹੈਗਾ, ਮੈਂ ਕੰਮ ਬਹੁਤ ਕਰਦੀ ਹਾਂ।
ਹੂੰ।
ਹਜੇ ਵੀ ਕੰਮ ਕਰਕੇ ਖੁਸ਼ ਹਾਂ ਮੈਂ।
ਹੂੰ।
ਮੈਂ ਦਵਾਈ ਨਹੀਂ ਖਾਂਦੀ, ਬੂਟੀ ਨਹੀਂ ਖਾਂਦੀ।
ਹੂੰ। ਅੱਛਾ, ਫਿਰ ਜਿਹਦੇ ਕੰਮ ਕਰਦੀ ਹੋ ਪੈਸੇ ਦਿੰਦੇ ਆ ਕਿ ਰੋਟੀ ਦਿੰਦੇ ਆ ਤੈਨੂੰ?
ਪੈਸੇ ਵੀ ਦਿੰਦੇ ਆ, ਰੋਟੀਆਂ ਵੀ ਦਿੰਦੇ ਆ, ਦੁੱਧ ਵੀ ਦਿੰਦੇ ਨੇ।
ਹੂੰ।
ਸਾਰਾ ਕੁਛ ਦਿੰਦੇ ਨੇ।
ਹੂੰ।
ਜੇ ਮੈਂ ਊਂ ਵੀ ਵਗ ਜਾਂ ਵੀ ਮੈਨੂੰ ਰੋਟੀਆਂ ਦੀ ਲੋੜ, ਉਹਦੀ ਦੇ ਦਿੰਦੇ।
ਹੂੰ।
ਸਾਰਾ ਪਿੰਡ ਮੇਰੇ ਮਗਰ।
ਹੂੰ। ਸਹਿਯੋਗ ਕਰਦੇ ਆ ਪਿੰਡ ਵਾਲੇ?
ਹਾਂ, ਗੱਲ- ਪਿਆਰ ਕਰਦੇ ਨੇ।
ਹੂੰ।
ਤੇ ਹੋਰ ਕੋਈ ਗੱਲ ਨਹੀਂ ਪੁੱਤ, ਬਾਤ ਨਹੀਂ। ਕੰਮ ਕਰਦੀ ਆ ਪਿੰਡ 'ਚ।
ਹੂੰ।
ਜਿਹੜਾ ਕੋਈ ਆ ਜਾਂਦਾ ਕਰਿਆ ਆਉਣੀ ਆ। ਵੀਹ ਵੀਹ ਘਰਾਂ ਦਾ ਗੋਹਾ ਕੂੜਾ ਸੁੱਟ ਕੇ ਮੁੰਡਿਆਂ ਨੂੰ ਘਰ ਬਣਾ ਤੇ, ਉਹ ਜਿਹੜਾ ਕੋਈ ਸਿਆਣਦਾ ਨਹੀਂ। ਜੀ ਤੋਂ ਮਰਜ਼ੀ ਆ, ਪੰਚਾਇਤ ਨੇ ਵੀ ਨਹੀਂ ਮੈਨੂੰ ਗਿੱਠ ਥਾਂ ਦੀ ਦਿੱਤੀ।
ਹੂੰ। ਤੇ ਹੁਣ ਮਾਤਾ ਕਿ ਘਰ ਵਿੱਚ ਇਕੱਲੀ ਰਹਿੰਦੀ ਹੈ ਜਾਂ ਕੋਈ ਰਹਿੰਦਾ ਤੇਰੇ ਨਾਲ?
ਆਹਾ, ਦੋ ਤੇ ਪੋਤੇ ਪੋਤੀਆਂ।
ਅੱਛਾ।
ਹਮ।
ਕੈ ਜਵਾਕ ਰਹਿੰਦੇ ਆ ਤੇਰੇ ਨਾਲ?
ਮੇਰੇ ਪਿਆਰ ਦੇ ਨੇ, ਜੇ ਦਿੰਨੀ ਆ ਤਾਂ ਆਉਂਦੇ ਨੇ।
ਅੱਛਾ। ਅੱਛਾ ਅੱਛਾ।
ਹਾਂ, ਪਿਆਰ ਦੇ ਨੇ, ਹੋਰ ਨਹੀਂ ਜਵਾਕ ਮੇਰੇ।
ਅੱਛਾ, ਉਹ ਮਿਲਣ ਆ ਜਾਂਦੇ ਆ ਤੈਨੂੰ?
ਨਾ, ਇੱਧਰਲਾ ਘਰ ਉਹਨਾਂ ਦਾ।
ਹੈਂ। ਅੱਛਾ, ਨਾਲ ਵਾਲਾ। ਅੱਛਾ, ਤੇਰਾ ਕੱਲਾ ਕਮਰਾ ਹੀ ਹੈ?
ਹਾਂ, ਆਹੀ ਕਮਰਾ ਮੇਰਾ।
ਅੱਛਾ, ਕੱਲਾ ਕਮਰਾ ਤੇਰਾ।
ਹਾਂ।
ਅੱਛਾ, ਨਾਲ ਵਾਲਾ ਤੇਰੇ ਮੁੰਡੇ ਦਾ ਆ ਗਿਆ।
ਹਾਂ।
ਅੱਛਾ ਅੱਛਾ, ਉਹ ਠੀਕ ਆ ਉਹ ਫਿਰ।
ਨਾ ਝੂਠ ਬੋਲੇ ਸੀ ਪੁੱਤ, ਮੁਸਲਮਾਨ ਦੀ ਧੀ ਆ, ਜੇ ਮੈਂ ਝੂਠ।
ਹੂੰ।
ਤੇ ਹੁਣ ਮਾਤਾ ਫਿਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਮਰੇ ਬਾਰੇ, ਦੱਸੋ ਸਾਨੂੰ ਵੀ।
ਦੇਖ ਲੈ ਪੁੱਤ, ਮੈਂ ਤਾਂ ਐਂ ਕਹਿੰਦੀ ਹਾਂ ਵੀ ਮੇਰੇ ਕਮਰਾ ਪੈ ਜੇ, ਜਿੰਨਾ ਚਿਰ ਮੇਰੀ ਉਮਰ ਹੈ ਚੱਲ ਮੈਂ ਬੈਠੀ ਰਹਾਂ।
ਨਾ ਤੁਸੀਂ ਦੱਸੋ ਵੀ ਕਮਰਾ ਪਾ। ਹੂੰ ਹੂੰ
ਕੋਈ ਭੈਣ ਨਹੀਂ, ਕੋਈ ਭਾਈ ਨਹੀਂ, ਅੱਜ ਕੱਲ੍ਹ ਕੋਈ ਨਹੀਂ ਸਿਆਣਦਾ।
ਹੂੰ ਤੇ ਮਾਤਾ ਸਿਲੰਡਰ ਚੁੱਲ੍ਹਾ ਹੈਗਾ ਤੇਰੇ ਕੋਲੇ?
ਉਹ ਦਿੱਤਾ ਤਾਂ ਹੈ ਨਹੀਂ, ਹੈਗਾ ਸੀਗਾ ਉਹ ਪਹਿਲਾਂ ਮੋਟੀ ਮੋਟੀ ਨੇ ਦਿੱਤਾ।
ਹਾਂ ਹਾਂ ਅੱਛਾ ਅੱਛਾ, ਹੁਣ ਤਾਂ ਫਿਰ ਕੰਮ ਕਰਨ ਦੀ ਉਮਰ ਤਾਂ ਤੇਰੀ ਹੈ ਨਹੀਂ, ਹੁਣ ਤਾਂ ਬੈਠ ਕੇ ਖਾਣ ਵਾਲੀ ਉਮਰ ਹੈ।
ਫਿਰ ਹੁਣ ਕੰਮ ਤਾਂ ਕਰਨਾ ਹੀ ਹੈ ਪੁੱਤ, ਢਿੱਡ ਦੇ ਮਾਰੇ ਕਰਦੇ।
ਅੱਛਾ,
ਨਾ ਕੋਈ ਪੁੱਤ ਹੈ, ਨਾ ਕੋਈ ਧੀ ਹੈ।
ਜੇ ਜੇ ਮਾਤਾ ਫਿਰ ਆਪਾਂ ਹੱਲ ਕਰ ਦਈਏ, ਤੈਨੂੰ ਮਹੀਨੇ ਦੇ ਮਹੀਨੇ ਰਾਸ਼ਨ ਭੇਜ ਦਿਆ ਕਰੀਏ, ਤੇ ਫਿਰ ਤਾਂ ਕੰਮ ਕਰਨ ਦੀ ਲੋੜ ਨਹੀਂ ਪੈਣੀ।
ਨਾ ਫੇਰ ਨਹੀਂ ਲੋੜ ਪੈਂਦੀ ਪੁੱਤ।
ਚੱਲ ਬਸ ਅੱਜ ਤੋਂ ਤੂੰ ਮੈਨੂੰ ਆਦਾ ਪੁੱਤ ਹੀ ਸਮਝ।
ਕੋਈ ਨਾ ਪੁੱਤੀ ਹੈ ਪੁੱਤ।
ਹਾਂ, ਤੈਨੂੰ ਹਰ ਮਹੀਨੇ ਘਰੇ ਬੈਠੀ ਨੂੰ ਜਦੋਂ ਵੀ ਰਾਸ਼ਨ ਮੁੱਕ ਗਿਆ, ਉਹ ਮਿਸਤਰੀ ਹੈ ਮੁੰਡਾ ਸੇਮੀ, ਉਹਨੂੰ ਦੱਸ, ਤੇ ਘਰੇ ਬੈਠੀ ਨੂੰ ਰਾਸ਼ਨ ਮਿਲੂ।
ਕੋਈ
ਕੋਈ ਦਵਾਈ ਤਾਂ ਨਹੀਂ ਚੱਲਦੀ?
ਨਾ ਦਵਾਈ ਦਵਾਈ ਮੈਂ ਕੋਈ ਨਹੀਂ ਖਾਂਦੀ।
ਹੂੰ
ਜੇ ਕੀ ਕਹਿਣਾ, ਮਾੜਾ ਮੋਟਾ ਜਦੋਂ ਥਕੇਵਾਂ ਹੋ ਜੇ ਜਾਂ ਊਂ ਹੋ ਜਾ, ਉਦੋਂ ਉਹ ਬੁਖਾਰ ਵਾਲੀ ਦਵਾਈ ਅੱਧੀ ਲੈਂਦੀ ਆ।
ਹੂੰ ਹੂੰ ਹੂੰ
ਮੈਂ ਨਹੀਂ ਕਦੇ ਦਵਾਈਆਂ ਖਾਧੀਆਂ, ਨੰਗੇ ਪੈਰੀਂ ਰਹਿੰਦੀ ਆ ਪੁੱਤ, ਸਾਰਾ ਦਿਨ ਫਿਰਦੀ।
ਹੂੰ ਹੂੰ ਕਿਉਂ ਮਾਤਾ ਨੰਗੇ ਪੈਰੀ ਕਿਉਂ ਰਹਿੰਦੀ ਹੈ?
ਪਹਿਲੇ ਦਿਨ ਹੀ ਬਿਮਾਰੀ ਨੀ ਲੱਗਦੀ, ਡਾਕਟਰ ਕਹਿੰਦੇ।
ਅੱਛਾ ਅੱਛਾ, ਕੀ ਕਹਿੰਦੇ ਡਾਕਟਰ?
ਹੂੰ ਡਾਕਟਰ ਕਹਿੰਦੇ ਵੀ ਬਿਮਾਰੀ ਨੀ ਲੱਗਦੀ ਵੀ ਨੰਗੇ ਪੈਰੀ ਬੇਬੇ ਫੇਰੇ।
ਅੱਛਾ, ਹੁਣ ਕਿੰਨੇ ਸਾਲ ਹੋ ਗਏ ਨੰਗੇ ਪੈਰੀ?
ਹੂੰ ਮੈਂ ਤਾਂ ਕਿੱਦੇ ਦੀ ਹੋਈ ਆ।
ਅੱਛਾ, ਚੱਲ ਫਿਰ ਮਾਤਾ ਹੁਣ ਤੇਰਾ ਕਮਰਾ ਵੀ ਹੁਣ ਤੈਨੂੰ ਵਧੀਆ ਛੱਤ ਪਾ ਕੇ ਦੇਵਾਂਗੇ ਫਿਰ।
ਹੂੰ ਵਧੀਆ ਹੀ ਪੁੱਤ ਤੁਹਾਡੇ ਸਿਰ ਤੇ ਹੀ ਹੈ, ਕੋਈ ਪੁੱਤ ਨਹੀਂ ਕੋਈ ਧੀ ਨਹੀਂ।
ਹੂੰ ਚਲੋ ਰੱਬ ਭੇਜਦਾ ਹੁੰਦਾ ਸੀ ਵੀ ਤੁਹਾਡੇ ਪੁੱਤ ਹੀ ਆ, ਸਾਨੂੰ ਪੁੱਤ ਹੀ ਸਮਝਣਾ ਤੁਸੀਂ ਤੇ।
ਤੇ ਤਿੰਨ ਪੁੱਤ ਨੇ, ਤਿੰਨ ਪੁੱਤ ਪੰਜ ਸੌ ਰੁਪਈਏ ਤਾਂ ਮਹੀਨੇ ਦਾ ਦੇ ਸਕਦੇ ਨੇ, ਉਹ ਵੀ ਦਿੰਦੇ ਨਹੀਂ।
ਚਲੋ ਹਾਂ,
ਪੰਚਾਇਤ ਨੇ ਨਹੀਂ ਥਾਂ ਦਵਾਇਆ ਹੈਗਾ।
ਹੂੰ ਹੂੰ ਹੂੰ
ਇਹ ਵੀ ਗੋਹੇ ਕੂੜੇ ਸਿੱਟ ਕੇ ਲਿਆ ਹੈਗਾ ਪਹਿਲਾਂ।
ਅੱਛਾ, ਮੁੱਲ ਲੈਤਾ ਹੈ। ਦੋਸਤੋ, ਸੋ ਇਹ ਮਾਤਾ ਦਾ ਕਮਰਾ ਹੈ ਜੋ ਬੀਤੀ ਰਾਤ ਡਿੱਗ ਪਿਆ ਤੇ ਮਾਤਾ ਜੀ ਬਹੁਤ ਉਦਾਸ ਨੇ, ਤੇ ਇਹਨਾਂ ਨੇ ਕਿਹਾ ਹੈਗਾ ਆਪਾਂ ਇਹਨਾਂ ਨੂੰ ਇਹ ਕਮਰੇ ਦੀ ਛੱਤ ਪਾ ਕੇ ਦੇਣੀ ਹੈ। ਤੇ ਇਹ ਮਾਤਾ ਦੀ ਕੋਈ ਆਪਾਂ ਰਸੋਈ ਕਹਿ ਸਕਦੇ ਹਾਂਗੇ, ਇਸ ਤਰ੍ਹਾਂ ਹੈ, ਇਹਦਾ ਛੋਟੀ ਜਿਹੀ ਰਸੋਈ ਹੈ। ਇਹ ਵੀ ਬਹੁਤ, ਇਹ ਰਸੋਈ ਮਾਤਾ ਦੀ ਕਿ ਤੁਹਾਡੀ ਹੈ?
ਹੈਂ?
ਮਾਤਾ ਦੀ ਉਹ ਆ।
ਅੱਛਾ ਅੱਛਾ,
ਨਾ ਮੁੰਡੇ ਦੀ ਆ।
ਬਸ ਉਹ ਫਰਕ ਪੈਂਦਾ ਵਾ।
ਇਹ ਮਾਤਾ ਦੀ ਨਹੀਂ, ਇਹਨਾਂ ਦੀ ਬੇਟੇ ਦੀ ਰਸੋਈ ਹੈ।
ਮੈਂ ਤਾਂ ਚੁੱਲ੍ਹੇ ਤੇ ਹੀ ਪਕਾਉਣੀ ਕਰਦੀ, ਮੈਂ ਪਿੰਡ ਚੋਂ ਲਿਆ ਕੇ ਖਾਂਦੀ ਆ।
ਅੱਛਾ, ਚੁੱਲ੍ਹੇ ਤੇ ਪਕਾਉਂਦੇ। ਅੱਛਾ ਅੱਛਾ। ਸੋ ਇਹ ਦੋਸਤੋ ਛੱਤ ਹੈ ਜੋ ਕੋਸ਼ਿਸ਼ ਆਪਾਂ ਕਰਾਂਗੇ ਕਿ ਜਲਦੀ ਮਾਤਾ ਨੂੰ ਕਮਰਾ ਬਣਾ ਕੇ ਦਿੱਤਾ ਜਾਵੇ। ਤੋ ਉਮੀਦ ਹੈ ਤੁਸੀਂ ਸਾਰੇ ਵੀਡੀਓ ਸ਼ੇਅਰ ਕਰੋ। ਦੋਸਤੋ ਦੋਸਤੋ ਇਹ ਨੀਲੇ ਅਸਮਾਨ ਹੇਠ ਖੜੀ ਹੈ ਮਾਤਾ, ਕਿਉਂਕਿ ਬੀਤੀ ਰਾਤ ਕਮਰੇ ਦੀ ਛੱਤ ਡਿੱਗ ਪਈ। ਕਮਰਾ ਬਹੁਤ ਖਸਤਾ ਹਾਲ ਸੀਗਾ। ਮਾਤਾ ਦੇ ਕਰਮ ਚੰਗੇ, ਕਿਉਂਕਿ ਉਸ ਤੋਂ ਕੁਝ ਸਮਾਂ ਪਹਿਲਾਂ ਹੀ ਇਹਨੇ ਮੰਜਾ ਬਾਹਰ ਕੱਢਿਆ ਸੀ। ਪਹਿਲਾਂ ਬਾਰਿਸ਼ ਕਾਰਨ ਅੰਦਰ ਪਈ ਸੀ, ਉਸ ਤੋਂ ਬਾਅਦ ਮੰਜਾ ਬਾਹਰ ਕੱਢ ਲਿਆ ਸੀ। ਇਹ ਤੁਸੀਂ ਵੇਖਦੇ ਹੋ ਮਾਤਾ ਦਾ ਸਮਾਨ ਹੈ ਜਿਹੜਾ ਪਿੰਡ ਵਾਲਿਆਂ ਨੇ ਆਸੇ-ਪਾਸੇ ਕਰਵਾ ਦਿੱਤਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋਗੇ, ਇਹ ਛੱਤ ਹੈਗੀ। ਤੋ ਆਪਾਂ ਅਗਲੇ ਦਿਨਾਂ ਵਿੱਚ ਇਸ ਮਾਤਾ ਨੂੰ ਇੱਕ ਕਮਰੇ ਦੀ ਛੱਤ ਪਾ ਕੇ ਦੇਵਾਂਗੇ। ਇਹ ਮਾਤਾ ਦਾ ਕਮਰਾ ਹੈਗਾ, ਮਾਤਾ ਖੜੀ ਹੈ, ਅੱਸੀ ਸਾਲ ਦੀ ਉਮਰ ਹੈ, ਇਕੱਲੀ ਰਹਿੰਦੀ ਹੈ, ਖੁਦ ਕੰਮ ਕਰਦੀ ਹੈ। ਮਾਤਾ ਨੇ ਦੱਸਿਆ ਕਿ ਹੁਣ ਵੀ ਘਰਾਂ ਵਿੱਚ ਵੀ ਕੰਮ ਕਰਿਆ ਆਉਂਦੀ ਹੈ, ਪਾਥੀਆਂ ਵਗੈਰਾ, ਗੋਹਾ ਸਟਿਆ ਲਿਆ ਜਾਂ ਖਿਦਾ ਗੁਹਾਰਿਆਂ ਤੇ ਕੰਮ ਕਰਕੇ ਮਾਤਾ ਆਪਣਾ ਪ- ਜੋ ਰੁਜ਼ਗਾਰ ਚਲਾਉਂਦੀ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਮਹੀਨੇ ਮਾਤਾ ਨੂੰ ਘਰੇ ਰਾਸ਼ਨ ਪਹੁੰਚਦਾ ਕੀਤਾ ਜਾਵੇ ਅਤੇ ਇਸ ਦਾ ਕਮਰਾ ਵੀ ਬਣਾ ਕੇ ਦਿੱਤਾ ਜਾਵੇਗਾ। ਮਾਤਾ ਜੀ, ਅੱਜ ਤੁਹਾਡੇ ਨਾਲ ਵਾਅਦਾ ਕਰਕੇ ਚੱਲੇ ਆ, ਇੱਕ ਦੋ ਦਿਨਾਂ 'ਚ ਰਾਸ਼ਨ ਪਹੁੰਚਦਾ ਹੋ ਜਾਊਗਾ ਤੇ ਹਾਂ, ਤੇ ਤੇਰਾ ਜਿਹੜਾ ਕਮਰਾ ਅਸੀਂ ਜਿਵੇਂ ਵੀ ਹੋ ਸਕੇ ਤੈਨੂੰ ਕਮਰਾ ਪਾ ਕੇ ਦੇਵਾਂਗੇ।
ਕੋਈ ਨਾ ਪੁੱਤ, ਕੋਈ ਨਾ ਪੁੱਤ, ਜਿਉਂਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਦੇਵੇ, ਛੋਟੇ ਬੱਚਿਆਂ ਨੂੰ ਤੰਦਰੁਸਤੀ ਦੇਵੇ। ਸਾਰੀ ਉਮਰ ਯਾਦ ਕਰੋਗੇ ਵੀ ਇਹੀ ਜਿਹੀ ਬੁੜੀ ਸੀ।
ਹੂੰ।
ਹੋਰ ਤਾਂ ਕੁਛ ਨਹੀਂ।
ਠੀਕ। ਹੂੰ।
ਜਿੱਥੇ ਮਰਜ਼ੀ ਗੁਹਾਰੋ।
ਅੱਛਾ, ਹੁ- ਹੁਣ ਫਿਰ ਮਾਤਾ ਹੁਣ ਕ- ਕੀ ਕੰਮ ਕਰਨ ਜਾਂਦੀ ਹੈ ਹੁਣ ਰੋਟੀ ਦੇ ਵਾ- ਵਾਸਤੇ?
ਰੋਟੀ ਖਾਤਾ ਆਈ ਗੁਹਾਰਾ ਥਾ, ਕਿਸੇ ਦੀ ਪਾਟੀਆਂ ਮੋਟੀਆਂ ਮਾਰਤੀਆਂ, ਕਿਸੇ ਤੋਂ ਦੋ ਰੋਟੀਆਂ ਮੰਗ ਲਈ ਖਾ ਲੀਆਂ, ਦੁੱਧ ਦੇ ਦਿੰਦੀਆਂ ਜੱਟੀਆਂ ਮੇਰੇ ਪਿਆਰ ਨੂੰ।
ਹੂੰ। ਹੂੰ। ਹੂੰ, ਪਿਆਰ ਹੈ ਤੇ ਕੰਮ ਕਰਦੀ ਹੈ।
ਹਾਂ, ਪਿਆਰ ਆ, ਹੋਰ ਕੋਈ ਖਾ-
ਹੂੰ। ਹਾਂ, ਚੱਲ ਵਧੀਆ, ਤੇਰੀ ਬਚਤ ਰਹੇਗੀ ਛੱਤ ਤਾਂ ਪਰਮਾਤਮਾ ਨੇ ਚਲੋ।
ਹਾਂ, ਬਸ ਮੰਜਾ ਕੱਢ ਕੇ ਉੱਥੇ ਹੀ ਰਹੇਗਾ।
ਹਾਂ। ਹੂੰ, ਚਲੋ ਬਚਤ ਰਹੇਗੀ, ਛੱਤ ਤੋਂ ਬਚ ਰਹੀ।
ਹਾਂ, ਹੋਰ ਕੁਛ ਨਹੀਂ ਪੁੱਤ, ਹੋਰ ਤੁਹਾਡੇ ਸਾਰੇ ਆ।
ਹਾਂ, ਚਲੋ ਮਾਤਾ। ਹਾਂ, ਚਲੋ ਵਾਹਿ-
ਕੋਈ ਨਾ, ਮੁਸਲਮਾਨ ਦੀ ਧੀਆਂ ਜਮਾਂ ਨਹੀਂ ਝੂਠ ਬੋਲਦੀ ਆਈ।
ਹੂੰ ਹੂੰ ਨਹੀਂ ਠੀਕ ਹੈ ਮਾਤਾ, ਕੋਈ ਨਹੀਂ, ਕਰਾਂਗੇ ਤੁਹਾਡਾ ਆਪਾਂ ਰਾਸ਼ਨ ਵਗੈਰਾ ਦਾ ਹੀ ਪ੍ਰਬੰਧ ਕਰਾਂਗੇ ਸਾਰਾ।